ਪਰਾਲੀ ਦੀਆਂ ਗੱਠਾਂ ਨੂੰ ਅੱਗ ਲੱਗ ਗਈ। ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਕਿੰਨਾ ਧੂੰਆਂ। ਖੇਤਾਂ ਦੇ ਵਿੱਚ ਪਈ ਪਰਾਲੀ ਨੂੰ ਜਦੋਂ ਅੱਗ ਲੱਗਦੀ ਹੈ ਤਾਂ ਬੜਾ ਪ੍ਰਸ਼ਾਸਨ ਭੱਜਦਾ ਹੈ, ਹਨਾ, ਪਰਾਲੀ ਫੂਸ ਨੂੰ ਅੱਗ ਲੱਗ ਗਈ ਕਹਿੰਦੇ ਨੇ। ਤੇ ਆ ਹੁਣ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਕਹਿਣ ਤੇ ਗੱਠਾਂ ਬਣਾਈਆਂ ਨੇ ਤੇ ਗੱਠਾਂ ਨੂੰ ਅੱਗ ਲੱਗ ਗਈ। ਹੁਣ ਆ ਕੇ ਕੋਈ ਦੇਖਦਾ ਵੀ ਨਹੀਂ ਵੀ ਇੱਥੇ ਅੱਗ ਲੱਗ ਗਈ। ਆ ਦੇਖਦੇ ਆ, ਤੁਸੀਂ ਦੇਖ ਰਹੇ ਹੋ ਦੋਸਤੋ, ਆਜੋ ਪੁੱਛਦੇ ਆਪਾਂ ਕਿਸਾਨ ਨੂੰ, ਗੱਲਬਾਤ ਕਰਦੇ ਆ। ਪਹਿਲਾਂ ਮੈਂ ਤੁਹਾਨੂੰ ਅੱਗ ਦਿਖਾ ਦਾਂ ਪੂਰੀ, ਕਿੰਨਾ ਜਿਹੜਾ ਨੁਕਸਾਨ ਹੋਇਆ, ਕਿੰਨੀ ਪਰਾਲੀ ਮੱਚ ਗਈ, ਕਿਵੇਂ ਮੱਚੀ ਹੈ, ਕਿਉਂ ਮੱਚੀ ਹੈ, ਕਾਰਨ ਕੀ ਹੈ ਇਹਦਾ, ਇਹ ਤਾਂ ਸਾਰਾ ਆਪਾਂ ਨੂੰ ਕਿਸਾਨ ਹੀ ਦੱਸਣਗੇ ਜਿਨ੍ਹਾਂ ਦੀ ਇਹ ਪਰਾਲੀ ਸੀ। ਵੱਡੀਆਂ ਗੱਠਾਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ, ਛੋਟੀਆਂ ਗੱਠਾਂ ਵਾਲੀ ਨਹੀਂ, ਮਹਿੰਗੀ ਗੱਠ ਬਣੀ ਹੋਈ ਹੈ। ਉਹ ਦੂਰ ਤੱਕ ਦੇਖੋ, ਪਿੱਛੇ ਤੱਕ ਕਿਵੇਂ ਜਿਹੜਾ ਜਵਾਲਾਮੁਖੀ ਵਾਂਗੂ ਹੀ ਮੱਚਿਆ ਪਿਆ ਕੰਮ ਬਣਿਆ ਪਿਆ। ਤੇ ਸਾਈਡਾਂ ਤੇ ਥੋੜ੍ਹੀ ਬਹੁਤੀ ਬਚੀ ਹੋਊਗੀ, ਆਪਾਂ ਉਹ ਵੀ ਦਿਖਾਵਾਂਗੇ। ਉਹ ਅੱਗੇ ਜੇ ਲੱਗ ਰਿਹਾ ਥੋੜ੍ਹੀ ਬਹੁਤੀ ਬਚੀ ਹੋਈ ਹੈ। ਤੇ ਬਾਕੀ ਆ ਦੇਖੋ, ਸਾਰਾ ਜਿਹੜਾ ਰਾਖ ਹੀ ਬਣ ਗਈ ਜਿਹੜੀ ਪਰਾਲੀ ਦੀ ਸੀ। ਆ ਤੁਸੀਂ ਦੇਖ ਰਹੇ ਹੋ, ਦੂਰ ਤੱਕ ਮੱਚੀ ਪਈ ਆ। ਬਹੁਤ ਜ਼ਿਆਦਾ ਨੁਕਸਾਨ ਕਹਿ ਸਕਦੇ ਆ ਹੋਇਆ, ਬਹੁਤ ਜ਼ਿਆਦਾ ਨੁਕਸਾਨ। ਇਹ ਪਰਾਲੀ ਨਹੀਂ ਹੈਗੀ ਤੀ ਦੋਸਤੋ, ਇਹ ਰੁਪਈਆਂ ਦੀ ਪੰਡੇ ਸੀ, ਹਨਾ। ਪਰਾਲੀ ਤਾਂ ਇਹ ਓਨਾ ਚਿਰ ਹੀ ਹੁੰਦੀ ਹੈ ਜਿੰਨਾ ਚਿਰ ਖੇਤ ਦੇ ਵਿੱਚ ਹੁੰਦੀ ਹੈ। ਜਦੋਂ ਉਸ ਤੋਂ ਬਾਅਦ ਉਹਦੀਆਂ ਗੱਠਾਂ ਬਣ ਜਾਂਦੀਆਂ ਨੇ, ਉਹ ਤਾਂ ਫਿਰ ਰੁਪਈਆਂ ਦੀ ਪੰਡੇ ਹੁੰਦੀ ਹੈ। ਸੋ ਇਹ ਰੁਪਈਆਂ ਦੀ ਪੰਡ ਸੀ ਬਾਈ ਜੀ। ਕਿਸਾਨ ਦਾ ਜਿਗਰਾ ਦੇਖੋ ਕਿੱਡਾ ਹੋਊਗਾ, ਹਨਾ। ਤੇ ਘਰ ਦੇ ਵਿੱਚ ਬਾਈ ਜੀ ਸੋਗ ਦੇਖੋ, ਹਨਾ, ਵੀ ਕਿੰਨਾ ਹੋ ਗਿਆ ਹੋਊਗਾ ਯਾਰ, ਐਡਾ ਬੜਾ ਨੁਕਸਾਨ ਹੋ ਗਿਆ ਬੰਦੇ ਦਾ, ਹਨਾ। ਕਿਸਾਨ ਅਗਲਾ ਕਹਿੰਦਾ ਤਾਂ ਹੈਗਾ ਯਾਰ ਕਿਸਾਨੀ, ਹਨਾ, ਕੋਈ 2000 ਦਾ ਨੋਟ ਉਹ ਆਪਦਾ ਛੱਤ ਤੇ ਧਰ ਕੇ ਥੱਲੇ ਆ ਕੇ ਸੌਂ ਕੇ ਦਿਖਾਇਓ ਇੱਕ ਰਾਤ ਵਾਸਤੇ, ਜੇ ਨੀਂਦ ਆ ਗਈ ਤਾਂ ਕਿਹੋ। ਬਾਈ ਜੀ, ਇਹਨਾਂ ਦੀ ਹਰ ਚੀਜ਼ ਕਿਸਾਨ ਦੀ ਜਿਹੜੀ ਖੇਤਾਂ ਦੇ ਵਿੱਚ ਹੀ ਪਈ ਰਹਿੰਦੀ ਹੈ। ਤੇ ਜਿਗਰਾ ਦੇਖੋ, ਆਹ ਸਾਰਾ ਸਾਰਾ ਕੁਝ ਹੀ ਬਾਈ ਜੀ ਮੱਚ ਕੇ ਸੁਆਹ ਹੋ ਗਿਆ। ਤੇ ਇਹਦੀ ਤਾਂ ਯਾਰ ਪਰਾਲੀ ਦੀ ਜਿਹੜੀ ਰਾਖ ਹੈ, ਇਹ ਤਾਂ ਬਾਈ ਜੀ ਰਾਖ ਵੀ ਸਾਂਭਣੀ ਔਖੀ ਹੋ ਜੂਗੀ। ਇਹਨੂੰ ਰਾਖ ਨੂੰ ਕਰੂ ਕੀ ਵਿਚਾਰਾ ਇਹ ਹੁਣ? ਆਹ ਦੇਖੋ, ਇੱਧਰ ਇੱਧਰ ਬਚਿਆ ਥੋੜ੍ਹਾ ਜਿਹਾ, ਤੇ ਬਾਕੀ ਆਹ ਦੇਖੋ ਕਿਵੇਂ ਜਵਾਲਾਮੁਖੀ ਫਟ ਰਹੇ ਨੇ। ਤੇ ਬਸ ਆਹ ਬਚੀ ਆ ਥੋੜ੍ਹੀ ਜਿਹਾ, ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਬਚੀ ਹੈ। ਬਹੁਤ ਵੱਡਾ ਨੁਕਸਾਨ ਹੋਇਆ ਵੀਰ ਦਾ। ਤੇ ਆਜੋ, ਉੱਧਰੋਂ ਵੀ ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਸਿਸਟਮ। ਬਸ ਇੰਨੀ ਕੁ ਬਚੀ ਹੈ, ਜ਼ਿਆਦਾ ਨਹੀਂ ਬਚੀ ਹੈ। ਆ ਵੱਡੀਆਂ ਗੱਠਾਂ ਸੀ, ਦੇਖ, ਐਡੀਆਂ ਐਡੀਆਂ ਗੱਠਾਂ ਨੇ ਇਹ। ਦੂਜਾ ਬੇਲਰ ਜਿਹਾ ਜਿਹੜਾ ਮਸ਼ੀਨ ਹੈ, ਵੱਡੀਆਂ ਗੱਠਾਂ ਵਾਲੀ ਮਸ਼ੀਨ ਸੀ। ਆਜੋ, ਬਾਕੀ ਆਪਾਂ ਕਿਸਾਨ ਨਾਲ ਵੀ ਕਰਦੇ ਹਾਂ ਗੱਲਬਾਤ। ਬਾਈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਸਾਨੀ ਦੇ ਨਾਂ ਤੇ, ਕਿਉਂਕਿ ਕਿਸਾਨੀ ਹੁਣ ਕਿਸਾਨ ਜਿਹੜਾ ਸਰਕਾਰ ਨੂੰ ਨਹੀਂ ਦਿਖ ਰਹੇ, ਤੇ ਜਦੋਂ ਖੇਤ ਦੇ ਵਿੱਚ ਅੱਗ ਲੱਗਦੀ ਆ ਉਦੋਂ ਬੜਾ ਦਿਸਦੇ ਨੇ। ਕਿਸਾਨਾਂ ਦੀ ਇਹ ਪੁਕਾਰ ਹੈ ਜਿਹੜੀ ਸਰਕਾਰ ਤੱਕ ਪਹੁੰਚਾ ਦਿਓ।
ਕਿਸਾਨ ਆਪਣੇ ਨਾਲ ਜੁੜੇ ਹੋਏ ਨੇ, ਆਪਾਂ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਆਖਿਰ ਇਹ ਅੱਗ ਆ ਜਿਹੜੀ ਉਹ ਲੱਗੀ ਕਿਵੇਂ। ਦੋਸਤੋ, ਪਿਛਲੀ ਵੀਡੀਓ 'ਚ ਵੀ ਆਪਣੀ ਗੱਲਬਾਤ ਹੋਈ ਸੀ ਕਿ ਪਰਾਲੀ ਦੀਆਂ ਗੱਠਾਂ ਤਾਂ ਬਣ ਜਾਂਦੀਆਂ ਨੇ, ਪਰ ਹਨਾ ਕਈ ਤਰ੍ਹਾਂ ਦੇ ਖਤਰੇ ਹੁੰਦੇ ਨੇ ਉਸ ਤੋਂ ਬਾਅਦ। ਸੋ ਇਹ ਅੱਗ ਕਿਵੇਂ ਲੱਗੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ। ਕੀ ਹਾਲ ਚਾਲ ਨੇ ਜੀ?
ਠੀਕ ਠਾਕ ਜੀ, ਜਮਾਂ।
ਕੀ ਗੱਲਬਾਤ ਹੋ ਗਈ ਸੀ, ਅੱਗ ਕਿਵੇਂ ਲੱਗੀ?
ਇਹ ਅੱਗ ਤਾਂ ਜੀ ਕਿਸੇ ਸ਼ਰਾਰਤੀ ਤੱਤਾਂ ਨੇ ਲਾਈ ਗਈ ਹੈ ਜੀ।
ਅੱਛਾ।
ਹਾਂਜੀ।
ਤੇ ਨੁਕਸਾਨ ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਘੱਟ ਤੋਂ ਘੱਟ ਵੀ 1 ਕਰੋੜ ਤੋਂ 1.25 ਕਰੋੜ ਦੇ ਵਿੱਚ ਹੈ ਜੀ।
ਅੱਛਾ।
ਹਾਂਜੀ।
ਇਹਨੂੰ ਬਣਾਉਣ ਤੇ ਖਰਚਾ ਕਿੰਨਾ ਕੁ ਆਇਆ ਸੀ?
ਖਰਚਾ ਤਾਂ ਹੁਣ ਪੁੱਛੋ ਨਾ ਜੀ, ਖਰਚਾ ਤਾਂ ਬਹੁਤ ਜ਼ਿਆਦਾ। ਹੁਣ ਇਹ ਜ਼ਿਮੀਂਦਾਰ ਭਾਈ ਹੈ ਜੀ।
ਠੀਕ ਹੈ ਜੀ।
ਇਹਨੇ ਪਹਿਲਾਂ ਵੀ ਵਾਰ ਤਾਂ 3 ਕਰੋੜ ਰੁਪਇਆ ਲਾ ਕੇ ਤਾਂ ਮਸ਼ੀਨਾਂ ਲਈਆਂ ਨੇ।
ਅੱਛਾ।
3 ਕਰੋੜ ਦਾ ਅਸੀਂ ਲਾਉਣ ਲੱਗੇ।
ਵੱਡੀ ਗੱਠ ਵਾਲੀ ਸੀ, ਹੈ ਨਾ?
ਵੱਡੀ ਗੱਠ ਵਾਲੀ ਇਹ ਮਸ਼ੀਨ ਤੀ, ਬੇਲਰ ਤੀ।
ਹਾਂ।
ਕੰਪਨੀ ਤੋਂ ਬੇਲਰ ਲਿਆ ਤੀ ਵੱਡੀ ਗੱਠ ਵਾਲਾ।
ਅੱਛਾ।
ਲੇਕਿਨ ਸਰਕਾਰ ਉਦੋਂ ਤਾਂ ਬਹੁਤ ਕੁਝ ਦਾਅਵੇ ਬਹੁਤ ਕਰਦੀ ਹੈ।
ਠੀਕ ਹੈ ਜੀ।
ਵੀ ਅਸੀਂ ਐਂ ਕਰਾਂਗੇ ਜੀ, ਗੱਠਾਂ ਬਣਾਓ ਜੀ, ਤੁਹਾਨੂੰ ਐਂ ਕਰਾਂਗੇ, ਸਾਥ ਦੇਵਾਂਗੇ। ਲੇਕਿਨ ਹੁਣ ਇਸ ਨੇ ਵਿਚਾਰੇ ਨੇ ਆਪਦਾ ਸਾਰਾ ਇੰਤਜ਼ਾਮ ਕਰਕੇ ਸਾਰਾ ਪੈਸੇ ਦਾ ਅਰੇਂਜ ਕਰਿਆ, ਗੱਠਾਂ ਸਟਾਕ ਲਾਏ, ਲੇਕਿਨ ਹੁਣ ਕਿਸੇ ਸ਼ਰਾਰਤੀ ਤੰਤ ਨੇ ਅੱਗ ਲਾਤੀ ਇਹਨਾਂ ਨੂੰ। ਲੇਕਿਨ ਹਜੇ ਤੱਕ ਇਸ ਅੱਗ ਲੱਗੀ ਨੂੰ ਅੱਜ ਲਾ ਲਓ ਵੀ 27 28 ਘੰਟੇ ਹੋ ਗਏ।
ਅੱਛਾ।
ਹਜੇ ਤੱਕ ਨਾ ਤਾਂ ਕੋਈ ਆਪਣੇ ਟੋਹਾਣੇ ਦਾ ਐਸਡੀਐਮ, ਨਾ ਕੋਈ ਡੀਡੀਏ, ਨਾ ਕੋਈ ਡੀਸੀ ਦਫ਼ਤਰ ਚੋਂ ਕੋਈ ਮਹਿਕਮੇ ਵਾਲਾ ਬੰਦਾ ਹਜੇ ਤੱਕ ਉਰੇ ਨਹੀਂ ਪਹੁੰਚਿਆ ਹੈਗਾ।
ਹਾਂ। ਅੱਛਾ।
28 ਘੰਟਿਆਂ ਦੀ ਅੱਗ ਚੱਲਣ ਲੱਗ ਰਹੀ ਹੈ ਇਹ। ਲੇਕਿਨ ਉਦੋਂ ਦਾਅਵੇ ਕਰਦੇ ਨੇ ਸਾਡਾ ਜੀ, ਉਹ ਤਾਂ ਕਹਿੰਦੇ ਜੇ ਕੋਈ ਜ਼ਿਮੀਂਦਾਰ ਅੱਗ ਲਾ ਦਿੰਦਾ, ਉਹ ਤਾਂ ਕਹਿੰਦੇ ਸੈਟਲਾਈਟ ਨੇ ਚੱਕ ਲਿਆ ਜੀ। ਲੇਕਿਨ ਹੁਣ ਸੈਟਲਾਈਟ ਇਹਨਾਂ ਦੀ ਕਿੱਥੇ ਗਈ?
ਕਿੱਧਰ ਗਿਆ?
ਹੁਣ ਸੈਟਲਾਈਟ ਦਾ ਕੋਈ ਪਤਾ ਹੀ ਨਹੀਂ ਲੱਗ ਰਿਹਾ। ਸੈਟਲਾਈਟ 27 ਘੰਟੇ ਸੈਟਲਾਈਟ ਨੇ ਨਹੀਂ ਦੱਸਿਆ ਡੀਸੀ ਨੂੰ ਵੀ ਫਲਾਣੇ ਜ਼ਿਮੀਂਦਾਰ ਦੇ, ਇਹਦੇ ਤਾਂ ਵਿਚਾਰੇ ਦੇ 5 ਕਿੱਲੇ ਵਿਕਣ ਤੇ ਆ ਗਏ।
ਜੀ। ਜੀ।
ਇਹਦਾ ਤਾਂ ਕੋਈ ਮਸਲਾ ਕੋਈ ਹੱਲ ਨਹੀਂ ਕਰਿਆ, ਨਾ ਡੀਸੀ ਪਹੁੰਚਿਆ, ਨਾ ਐਸਡੀਐਮ ਪਹੁੰਚਿਆ, ਨਾ ਡੀਡੀਏ ਪਹੁੰਚਿਆ, ਨਾ ਕੋਈ ਐਸਡੀਓ ਪਹੁੰਚਿਆ। ਖੇਤੀਬਾੜੀ ਮਹਿਕਮੇ ਦਾ ਵੀ ਕੋਈ ਬੰਦਾ ਨਹੀਂ ਪਹੁੰਚਿਆ, ਇਕੱਲਾ ਸਿਰਫ ਅਜੇ ਢਿੱਲੋਂ ਆਇਆ ਤੀ ਉਰੇ।
ਅੱਛਾ।
ਹੋਰ ਕੋਈ ਵੀ ਬੰਦਾ, ਇਸ ਮਹਿਕਮੇ ਦਾ ਕੋਈ ਬੰਦਾ ਉਰੇ ਪਹੁੰਚਿਆ ਨਹੀਂ ਹਜੇ ਤੱਕ।
ਪਹੁੰਚਿਆ ਨਹੀਂ ਹੈ।
ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਕੋਈ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਠੀਕ ਹੈ ਜੀ।
ਕੋਈ ਇਹਦੀ ਸਹਾਇਤਾ ਹੋਣੀ ਚਾਹੀਦੀ ਹੈ। ਲੇਕਿਨ ਜੇ ਅੱਜ ਇਸ ਦਾ ਕੋਈ ਸਾਥ ਨਾ ਦਿੱਤਾ ਕਿਸੇ ਨੇ, ਤਾਂ ਅਸੀਂ ਤਾਂ ਇਹੀ ਕਹਾਂਗੇ ਜ਼ਿਮੀਂਦਾਰਾਂ ਨੂੰ ਵੀ ਭਾਈ ਆਪਦੀ ਅੱਗ ਲਾਓ। ਉਹ ਤਾਂ ਇੱਕ ਜ਼ਿਮੀਂਦਾਰ ਨੂੰ 2500 ਜੁਰਮਾਨਾ ਪਊਗਾ, ਭਰ ਦੂਗਾ, ਕਿੱਡੀ ਕੁ ਵੱਡੀ ਗੱਲ ਹੈ।
ਜੀ, ਜੀ।
ਲੇਕਿਨ ਇਹ ਵਿਚਾਰਾ ਕਿੱਧਰ ਜਾਊਗਾ?
ਬਿਲਕੁਲ।
ਇਹਦੀ ਤਾਂ ਜ਼ਮੀਨ ਵਿਕਣ ਤੱਕ ਪਹੁੰਚ ਗਈ। ਇਹ ਕੀ ਕਰੂਗਾ? ਇਹਨੇ ਹੁਣ ਲਾ ਲਓ ਵੀ ਘੱਟ ਤੋਂ ਘੱਟ ਵੀ 3 ਕਰੋੜ ਦਾ ਸਟਾਕ ਲੱਗ ਰਿਹਾ ਸੀ ਇਹਦਾ ਉਰੇ।
ਹਾਂ, ਬਚਿਆ ਵੀ ਕੁਛ ਨਹੀਂ, ਉਹ ਥੋੜ੍ਹੀਆਂ ਜਿਹੀਆਂ ਗੱਠਾਂ ਬਚੀਆਂ ਨੇ।
ਬਚਿਆ ਜੀ 12,000, 10,000 ਗੱਠ ਬਚੀ ਹੋਣੀ ਮਸਾਂ।
ਇਹ ਮੱਚੀ ਕਿੰਨੀ ਹੈ?
15-16 ਹਜ਼ਾਰ ਗੱਠ ਦੇ ਲਵੇ ਇਹਦੀ ਮੱਚ ਗਈ।
ਅੱਛਾ। ਜਦੋਂ ਅੱਗ ਲੱਗੀ ਹੈ, ਤੁਸੀਂ ਕਿੱਥੇ ਸੀ?
ਅਸੀਂ ਵੀਰੇ ਉਰੀ ਸੀ, ਸਾਡਾ ਬੰਦਾ ਉਰੇ ਰਹਿੰਦਾ ਸੀ ਸਟਾਕ ਤੇ।
ਅੱਛਾ।
ਤੇ ਅਸੀਂ ਬਸ ਉਰੋਂ ਮਤਲਬ ਉੱਥੇ ਮੋਟਰ ਤੱਕ ਗਏ ਆ ਬੰਦਾ ਵਾਪਸ।
ਅੱਛਾ।
3 ਵਜੇ ਉਦੋਂ ਬਾਅਦ 'ਚ ਜਦੋਂ ਵਾਪਸ ਮੁੜ ਕੇ ਦੇਖਿਆ ਨੇ, ਅੱਗ ਲੱਗ ਚੁੱਕੀ ਸੀ।
ਅੱਗ ਕਿੱਥੇ ਜੇ ਲੱਗੀ ਤੀ ਪਹਿਲੀ ਵਾਰ?
ਅੱਗ ਤੀਜੇ ਸਟਾਕ ਦੇ ਵਿਚਾਲੇ ਲੱਗੀ ਸੀ, ਸੈਂਟਰ 'ਚ।
ਅੱਛਾ, ਫਿਰ ਤੁਸੀਂ ਉਹ ਸਾਈਡ ਵਾਲੇ ਸਟਾਕ ਬਚਾਏ ਨਹੀਂ ਹੈਗੇ?
ਸਾਈਡਾਂ ਵਾਲੇ ਜੀ ਚੜ੍ਹ ਗਈ ਜੀ ਅੱਗ, ਸੁੱਕਾ ਮਾਲ ਸੀ ਇਸ ਕਾਰਨ।
ਫਟਾਫਟ ਚੜ੍ਹ ਗਈ।
ਫਟਾਫਟ ਚੜ੍ਹ ਗਈ ਜੀ ਅੱਗ।
ਠੀਕ ਹੈ ਜੀ। ਅੱਛਾ, 27 28 ਘੰਟੇ ਤੋਂ ਲਗਾਤਾਰ ਹੀ ਚੱਲ ਰਹੀ ਹੈ ਇਹ?
27 28 ਘੰਟੇ ਲਗਾਤਾਰ ਅੱਗ ਚੱਲ ਰਹੀ ਹੈ ਜੀ, ਤੇ ਹਜੇ ਤੱਕ ਬੁਝੀ ਨਹੀਂ। ਦੇਖੋ ਜੀ, ਹਜੇ ਤੱਕ ਇੱਕ ਦਿਨ ਹੋਰ ਲੈ ਸਕਦੀ ਹੈ।
ਬੁਝਣ ਦੀ ਕੋਈ ਚਾਂਸ ਨਹੀਂ ਹੈਗੇ, ਘੱਟ ਤੋਂ ਘੱਟ ਇਹ 14-15 ਘੰਟੇ ਦਾ ਇਹ ਹੋਰ ਚੱਲੂ ਜੀ।
ਬਿਲਕੁਲ। ਅੱਛਾ, ਕੋਈ ਆਇਆ ਵੀ ਨਹੀਂ?
ਨਹੀਂ, ਕੋਈ ਮਹਿਕਮੇ ਦਾ ਬੰਦਾ ਨਹੀਂ ਆਇਆ ਜੀ ਸਾਡੇ ਕੋਲ ਹਜੇ ਤੱਕ। ਬਸ ਡਾਕਟਰ ਢਿੱਲੋਂ ਆਏ ਸੀ ਇੱਕ, ਉਹ ਪਟਵਾਰੀ ਸਾਹਿਬ ਆਏ ਸੀ ਇੱਕ, ਹੋਰ ਇਸ ਟਾਈਮ ਉਰੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ।
ਅੱਛਾ, ਮੁਆਵਜ਼ੇ ਦੀ ਉਹਨਾਂ ਨੇ ਕੀ ਗੱਲਬਾਤ ਕੀਤੀ ਤੁਹਾਨੂੰ?
ਉਹਨਾਂ ਨੇ ਜੀ ਕੁਛ ਨਹੀਂ ਕਿਹਾ ਜੀ, ਬਸ ਆ ਕੇ ਦੇਖ ਕੇ ਮੁੜ ਗਏ, ਹੋਰ ਕੁਛ ਨਹੀਂ ਕਿਹਾ।
ਅੱਛਾ।
ਕੋਈ ਹੈਲਪ ਨਹੀਂ ਕਿਸੇ ਦੀ, ਮਹਿਕਮੇ ਦੀ, ਕੋਈ ਲੈਣਾ ਦੇਣਾ ਜੀ। ਮਤਲਬ 1.25 ਕਰੋੜ ਤੋਂ ਲੈ ਕੇ 1.5 ਕਰੋੜ ਤੱਕ ਦਾ ਮਾਲ ਮੱਚ ਚੁੱਕਿਆ ਇਹ ਤੋਂ ਪਹਿਲਾਂ।
ਬਿਲਕੁਲ, ਕਿਉਂਕਿ ਦੋਸਤੋ, ਇਹ ਜਿਹੜਾ ਗੱਠਾਂ ਦਾ ਹੁੰਦਾ ਨਾ, ਇਹ ਸਟਾਕ ਵੀ ਬੜਾ ਵੱਡਾ ਲੱਗਦਾ ਇਹਦਾ, ਬਹੁਤ ਜਗ੍ਹਾ ਘੇਰਦੀਆਂ ਨੇ ਇਹ ਗੱਠਾਂ ਹੁੰਦੀਆਂ ਨੇ। ਤੇ ਫਿਰ ਇਹਨੂੰ ਹਨਾ ਰੱਖਾਂਗੇ ਆਪਾਂ, ਇਹਨੂੰ ਅੱਗ ਦਾ ਵੀ ਖਤਰਾ। ਇਹ ਕਹਿੰਦੇ ਆਪਦੇ ਆਪ ਵੀ ਲੱਗ ਜਾਂਦੀ ਇਹਨਾਂ ਨੂੰ ਅੱਗ, ਹਨਾ?
ਨਹੀਂ, ਆਪਦੇ ਘੱਟ ਚਾਂਸ ਨੇ। ਹਾਂ। ਜ਼ਿਆਦੇ ਮਤਲਬ ਲਾਈ ਜਾਂਦੀ ਹੈ।
ਅੱਛਾ, ਲਾਈ ਜਾਂਦੀ ਹੈ। ਦੋਸਤੋ, ਫਿਰ ਜਦੋਂ ਆਪਾਂ ਹਨਾ ਸਰਕਾਰ ਇੰਨੇ ਦਾਅਵੇ ਕਰਦੀਆਂ ਨੇ, ਵਾਅਦੇ ਕਰਦੀ ਹੈ, ਇਹ ਕਹਿੰਦੀ ਹੈ ਵੀ ਆਪਾਂ ਨੇ ਪਰਾਲੀ ਨੂੰ ਅੱਗ
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।